ਜੱਪੂ ਲਵਾ ਰਿਹਾ, ਕੀ ਕਰੀਮ ਲਵਾ ਰਿਹਾ ਬਾਈ ਜਪਨੂਰ ਦੇ ਨਾ।
ਜੱਪੂ, ਕੀ ਹੋਇਆ? ਮੱਛਰ ਕੱਟ ਗਿਆ? ਮੱਛਰ ਕੱਟ ਕੇ ਨਾ ਇਹਨੇ ਛਿੱਲ ਤਾ, ਉਹ ਖਰੀਂਡ ਜਿਹਾ ਬਣਿਆ ਉੱਤੋਂ ਦੀ ਛਿੱਲ ਤਾ, ਉਹ ਖੂਨ ਜਿਹਾ ਆਈ ਜਾ ਰਿਹਾ।
ਹਟਦੀ ਤਾਂ ਨਹੀਂ, ਖੁੱਕ ਖੁੱਕ।
ਹੈ ਤਾਂ ਮੱਛਰ ਵਾਲਾ ਹੀ ਖੂਨ ਹੈ, ਐਡਾ ਉਹ ਨਹੀਂ ਹੈ। ਕੀ ਹੋ ਗਿਆ ਪੁੱਤ? ਕੱਪੜੇ ਜੋੜਨੇ ਮੰਮਾ ਨੇ ਬੜੇ ਸਾਰੇ।
ਮਾਲਸ਼ ਜੀ ਕਰਦੇ ਐਂ ਤਾਂ ਇਹਨੇ ਲਾਹ ਦੇਣੀ ਆ ਯਾਰ।
ਹੈਂ?
ਮਾਲਸ਼ ਜੀ ਕਰਦੇ, ਵਿੱਚ ਰਚ ਜੀ ਜਾਊਗਾ। ਮਾਲਸ਼ ਕਰਦੇ ਐਂ ਤਾਂ ਲਾਹ ਦੇਣੀ ਇਹਨੇ। ਸਾਰੀਆਂ ਲੱਤਾਂ ਦੇ ਥੱਲੇ, ਪੱਟ ਦੇ ਥੱਲੇ ਵੀ ਕਰ, ਪੱਟ ਦੇ ਥੱਲੇ ਦਾਣੇ ਜਿਹੇ ਸੀਗੇ ਇਹਦੇ। ਫਿਰਦੀ ਰਹਿੰਦੀ ਆ, ਟਿਕਦੀ ਤਾਂ ਹੈ ਨਹੀਂ।
ਹਾਂ ਹਾਂ।
ਪੱਟਾਂ ਦੇ ਥੱਲੇ ਵੀ ਐਂ ਟਿਕਾ ਕੇ ਲੱਤਾਂ ਮਲਦੇ।
ਲੈ, ਰੁਕ ਗਿਆ ਖੂਨ। ਕੀ? ਪੀਮ ਤੇ ਖਤਮ ਹੋ ਗਈ ਆ, ਆ ਲੱਗ ਗਿਆ।
ਆਹ, ਵੱਡੀ ਸ਼ੌਕੀਨਣ।
ਮਾੜੀ ਜਿਹੀ ਪੀਮ ਲੱਗੀ ਹੈ।
ਪਰਸ।
ਪਰਸ ਕਿੱਥੇ ਆ?
ਪਰਸ ਪਤਾ ਕਦੋਂ ਮੰਗਾਇਆ ਸੀਗਾ?
ਕਿਦੋਂ?
ਉਦੋਂ ਜਦੋਂ ਸਬਜ਼ੀ ਲੈਣ ਚਲੇ ਸੀ।
ਆਹੋ, ਪਰਸ ਵੀ ਨਾ ਆ ਜਾਏ।
ਉਹ 50 ਰੁਪਏ ਨੇ ਉਹਦੇ ਚ ਪਾਉਣੇ।
ਜੱਪੂ, ਫੋਨ ਕਿੱਥੇ ਤੇਰਾ ਇਹਦੇ ਚ?
ਫੋਨ।
ਜਪਨੂਰ ਆਪਣੇ ਪਰਸ 'ਚ ਕੀ ਕੁਛ ਰੱਖਦੀ ਦਿਖਾਵਾਂ। ਆਹ ਦੇਖੋ, ਮਤਲਬ ਕਿ ਬੱਚੇ ਨੂੰ ਦੇਖੋ ਕਿੱਥੋਂ ਦੀ ਆ ਚੀਜ਼ਾਂ ਦਾ ਪਤਾ ਲੱਗ ਰਿਹਾ। ਇੱਕ ਕੰਘੀ, ਠੀਕ ਹੈ, ਇਹ ਫੈਨ, ਜਿਵੇਂ ਗਰਮੀ ਲੱਗੇਗੀ ਤੇ ਪੱਖਾ ਚੱਲ ਜੂਗਾ ਇਹ ਵਾਲਾ।
ਹਾਂ।
ਤੇ ਇੱਕ ਬ੍ਰੈਸਲੇਟ। ਫੋਨ ਵੀ ਰੱਖਿਆ ਸੀ ਤੇ ਫੋਨ ਪਤਾ ਨਹੀਂ ਕਿੱਥੇ ਗਿਆ। ਫੋਨ ਕਿੱਥੇ ਆ? ਤੇ ਦੋ ਚੋਕ, ਚੋਕ ਵੀ ਰੱਖੇ।
20 ਰੁਪਏ ਵੀ ਰੱਖੇ ਸੀਗੇ ਕੱਲ੍ਹ।
20 ਰੁਪਏ ਵੀ ਰੱਖੇ ਸੀ, ਪੈਸੇ ਵੀ ਰੱਖੇ ਸੀ। ਜੱਪੂ, ਪੈਸੇ ਕਿੱਥੇ ਗਏ? ਪੈਸੇ ਕਿੱਥੇ ਗਏ ਪੁੱਤ? ਪੈਸੇ ਕਿੱਥੇ ਗਏ? ਪੈਚਾ, ਪੈਚਾ। ਆ ਜਪਨੂਰ
ਆਹ ਕੱਪੜੇ ਤੈਅ ਮਾਰਨ ਵਾਲੇ ਆ।
ਹੈਂ?
ਕੱਪੜੇ ਤੈਅ ਮਾਰਨ ਵਾਲੇ ਪਏ ਆ।
ਕੱਪੜੇ ਕੱਢੇ ਆ। ਇਹ 'ਚ ਜਪਨੂਰ ਨੂੰ ਲੋਕ ਜਿਹਾ ਪਾ ਦਈਏ ਕੋਈ ਹੈ, ਉਹ ਜਿਵੇਂ ਕੁੰਡਾ ਜਿਹਾ ਨਹੀਂ ਹੁੰਦਾ ਕੋਈ, ਇਹ ਜਪਨੂਰ ਦਾ ਬ੍ਰੈਸਲੇਟ ਜਿਹਾ ਬਣ ਜੂਗਾ। ਮੈਂ ਲੱਭਣਾ ਪਏਗਾ, ਲੱਭਾਂਗੇ।
ਬੜੇ ਡੌਲਿਆਂ ਤੱਕ ਚੜ੍ਹਾ ਲੂਗੀ, ਉਹ ਵੱਡਾ ਪਾ ਕੇ ਜਾਂਦੀ ਹੁੰਦੀ ਬਾਜ਼ਾਰ ਨੂੰ ਕਈ ਵਾਰ ਮੇਰੇ ਨਾਲ। ਫਿਰ ਆਈਂ ਤਾਂ ਚੱਕਦੀ ਜਾਊਗੀ।
ਨਹੀਂ, ਇਹਦਾ ਸਾਈਜ਼ ਆ ਜਾਏਗਾ, ਦੇਖੋ ਕੜੇ ਦਾ।
ਬਾਹਲੀ ਸ਼ੌਕੀਨ ਨਾ ਇਹਦਾ।
ਜੱਪੂ, ਇਹ ਬ੍ਰੈਸਲੇਟ ਬਣਾ ਦਈਏ? ਹੈਂ, ਆ ਜਾਏਗਾ, ਦੇਖੀਂ ਜਰਾ, ਕਰਿਓ।
ਹਾਂ।
ਹਾਂ, ਐਵੇਂ ਆ ਜਾਏਗਾ। ਇੱਥੋਂ ਬੰਦ ਕਰਨ ਵਾਲਾ।
ਹਾਂ।
ਹਨਾ ਜੱਪੂ, ਐਵੇਂ ਪਾ ਕੇ ਦਿਖਾਇਓ ਸਾਰਿਆਂ ਨੂੰ, ਐਵੇਂ ਐਵੇਂ ਕਰ ਦੋ ਕਿ ਐਵੇਂ ਦੇਖੋ ਮੈਂ ਬ੍ਰੈਸਲੇਟ ਪਾਇਆ ਏ।
ਜੱਪੂ, ਸਤਿ ਸ੍ਰੀ ਅਕਾਲ ਤਾਂ ਬਾਹਲੇ ਦਿਨ ਹੋ ਗਏ ਬੁਲਾਈ ਨਹੀਂ ਤੂੰ।
ਸਤਿ ਸ੍ਰੀ ਅਕਾਲ। ਜਿਵੇਂ ਜਿਵੇਂ ਬੱਚੇ ਵੱਡੇ ਹੁੰਦੇ, ਪਤਾ ਨਹੀਂ ਕਿਉਂ ਐਵੇਂ ਕਰਨ ਲੱਗ ਜਾਂਦੇ ਆ, ਅਗਲੀਆਂ ਦੌੜ ਤੇ ਪਿਛਲੀਆਂ ਗੱਲਾਂ ਛੋੜ। ਹਨਾ, आगे दौड़ो, पीछे छोड़ो।
ਹੁਣ ਆ ਕੇ ਪਤਾ ਮੈਨੂੰ ਕੀ ਕਹਿੰਦੀ?
ਹਾਂ।
ਉਧਰ ਜਾ ਕੇ ਆਈ ਰਾਜੂ ਕੇ।
ਹੁਣ?
ਹਾਂ।
ਇੱਧਰ ਸੀ ਸੋਨੂ ਕੇ। ਸੋਨੂ
ਫੇਰ ਸੋਨੂ ਨਹਾਉਂਦਾ ਹੋਣਾ, ਕਹਿੰਦੀ ਚਾਚਾ ਨਹਾਈ।
ਆਹੋ, ਨਹਾਈਆਂ ਕਰ ਰਿਹਾ ਸੀ।
ਨਹਾਈਆਂ ਕਰਦਾ ਸੀ। ਅੱਛਾ। ਚਾਚਾ ਕੀ ਕਰਦਾ ਸੀ?
ਇੱਧਰ ਦੱਸ, ਮੈਨੂੰ ਦੱਸ।
ਬਾਬਾ।
ਹੈਂ?
ਬਾਬਾ। ਨਹਾਈਆਂ ਕਰ ਰਹੇ ਸੀ? ਕੌਣ?
ਕੌਣ ਕਰ ਰਿਹਾ?
ਨਹਾਈਆਂ ਕਰ ਰਹੇ ਸੀ? ਤੇ ਚਾਚੀ ਨੂੰ ਗੁੱਡ ਨਾਈਟ ਨਹੀਂ ਬੋਲਿਆ ਤੂੰ? Good night, good night. ਮੈਂ ਨਾ ਅੱਜ ਸੋਚਿਆ ਸੀ ਕਿ ਅਸੀਂ ਅੱਜ ਦਾ ਵਲੌਗ ਇੱਕ ਐਸੀ ਚੀਜ਼ ਤੇ ਬਣਾਵਾਂਗੇ। ਇੱਕ ਅੱਜ ਕਈ ਭੈਣ ਭਰਾਵਾਂ ਦੇ ਨਾ ਮੈਸੇਜ ਆਏ ਹੋਏ ਨੇ, ਅਸੀਂ ਕਮੈਂਟ ਦਾ ਜਵਾਬ ਦੇਣੇ ਆ, ਮਤਲਬ ਵੀ ਵਧੀਆ ਵਧੀਆ ਹੀ ਹੈ ਸਾਰੇ ਵੈਸੇ, ਕੋਈ ਇਹੋ ਜਿਹੇ ਨਹੀਂ ਹੈ। ਜੋ ਕਿਸੇ ਨੂੰ ਕਿਸੇ ਚੀਜ਼ ਦੀ ਜਿਵੇਂ ਜਪਨੂਰ ਤੋਂ ਲੈ ਕੇ ਹੁੰਦੀ ਹੈ ਕਿ ਜਪਨੂਰ ਨੂੰ ਇਸ ਚੀਜ਼ ਤੋਂ ਬਚਾਓ ਜਾਂ ਕੋਈ ਚੀਜ਼ ਹੈ ਨਾ, ਜਿਵੇਂ 100 ਚੀਜ਼ਾਂ ਬੱਚਾ ਪਤਾ ਨਹੀਂ ਲੱਗਦਾ ਕਿੱਥੇ ਛੇੜ ਜਾਂਦਾ ਹੈ।
ਬਾਕੀ ਤਾਂ ਇਹਦੇ ਤੇ ਨਿਗਾਹ ਰਹਿੰਦੀ ਆ ਸਾਡੀ।
ਸਾਡੀ ਤੇ ਨਿਗਾਹ ਹੀ ਇਹ 'ਚ ਰਹਿੰਦੀ ਹੈ। ਮੇਰੇ ਝਾੜੂ ਲਾਏ ਤੇ ਜਪਨੂਰ ਓਹਲੇ ਹੋ ਜਾਂਦੀ ਹੈ, ਮਤਲਬ ਇਹ ਬਹਾਨਾ ਲੱਭਦੀ ਹੈ ਬਾਹਰ ਜਾਣ ਦਾ। ਤੇ ਮੇਰਾ ਉਸੇ ਟਾਈਮ ਮੈਨੂੰ ਇਹ ਹੁੰਦਾ ਮੈਂ ਝਾੜੂ ਛੱਡਾਂ ਤੇ ਇਹਨੂੰ ਮਿੰਟ 'ਚ ਗਾਇਬ ਹੋ ਜਾਂਦੀ ਹੈ। ਮਤਲਬ ਜਾਂਦੀ ਤੇ ਦੂਰ ਨਹੀਂ ਹੈ, ਜਾਂਦੀ ਆਪਣੇ ਘਰਾਂ 'ਚ ਹੀ ਹੈ, ਜਿਵੇਂ ਚਾਚੀ ਕੋਲ ਚਲੀ ਗਈ ਹੈ, ਤਾਏ ਕੋਲ ਚਲੀ ਗਈ, ਇੱਧਰ ਚਲੀ ਗਈ। ਪਰ ਮੈਨੂੰ ਆਪਣੇ ਚਾਰ ਪੰਜ ਘਰ ਇਕੱਠੇ ਹੈਗੇ ਨੇ ਤੇ ਮੈਨੂੰ ਲੱਭਣਾ ਪੈਂਦਾ ਹੈ ਕਿੱਥੇ ਗਈ। ਫਿਰ ਉੱਥੇ ਕਰਕੇ ਜਪਨੂਰ ਦੀ ਫਿਕਰ ਕਰਕੇ ਤੁਸੀਂ ਸਾਰੇ ਫਿਕਰ ਕਰਦੇ ਹੋ ਨਾ ਇਹ ਚੀਜ਼ ਦਾ ਮੈਨੂੰ। ਬਾਕੀ ਬਹੁਤ ਜ਼ਿਆਦਾ ਕਮੈਂਟ ਆਏ ਕਿ ਸਾਨੂੰ ਜਵਾਬ ਦਿਓ, ਕਿਉਂਕਿ ਕਮੈਂਟਾਂ ਦੇ ਜਵਾਬ ਨਾ ਕਿਸੇ ਟਾਈਮ ਤੇ ਦਿੱਤਾ ਜਾਂਦਾ ਕਿਸੇ ਦੇ ਸਵਾਲ ਦਾ ਤੇ ਕਿਸੇ ਟਾਈਮ ਨਹੀਂ ਦਿੱਤਾ ਜਾਂਦਾ। ਬਾਕੀ ਕੱਲ੍ਹ ਦੀ ਜਿਵੇਂ ਵੀਡੀਓ ਤੁਹਾਨੂੰ ਵਧੀਆ ਲੱਗੀ, ਉਹ ਮੈਂ ਉਹਦੇ ਕਮੈਂਟ ਪੜ੍ਹੇ ਸੀ, ਤੁਹਾਨੂੰ ਉਹਦੇ ਵੀ ਦੱਸਾਂਗਾ ਕੀ ਆਇਆ। ਤੁਸੀਂ ਵੀ ਵੇਖਿਆ ਕਰੋ ਕਿ ਕਮੈਂਟ ਕੋਈ ਕਿਵੇਂ ਕਰਦਾ ਹੈ। ਜਿੰਨ ਭੈਣ ਭਰਾ ਨੂੰ ਕਿਹਾ ਨਾ, ਉਹ ਰਿਪਲਾਈ ਵੀ ਕਰਦੇ ਨੇ ਗਲਤ ਕਮੈਂਟ ਵਾਲਿਆਂ ਨੂੰ। ਤੇ ਅਸੀਂ ਅੱਜ ਇਹੀ ਦਿਖਾਣਾ ਹੈ ਕਿ ਤੁਹਾਡੇ ਸਵਾਲਾਂ ਦੇ ਜਵਾਬ ਹੀ ਦੇਣੇ ਆ। ਅੱਜ ਇੱਕ ਵਾਰ ਫਿਰ ਤੁਹਾਡੇ ਸਵਾਲਾਂ ਦੇ ਜਵਾਬ ਦਾਂਗੇ ਅਸੀਂ। ਤੇ ਜਪਨੂਰ ਹੁਣ ਮਾੜਾ ਜਿਹਾ ਟਿਕ ਜੇ ਤੇ ਮੈਂ ਫਿਰ ਫੋਨ ਲਾਵਾਂ। ਹਾਂਜੀ ਪੁੱਤ। ਪਤਾ ਕੀ ਕਹਿ ਰਹੀ ਹਾਂ?
ਹਾਂ।
ਆ ਅਲਮਾਰੀ, ਅਲਮਾਰੀ ਦੇ ਪਿੱਛੇ ਕਿਉਂ ਪਿਆ ਰਹਿੰਦਾ ਹੈ ਪੁੱਤ? ਆਇਆ।
ਹਾਂ।
ਆਇਆ, ਮੈਂ ਨਹੀਂ ਆਣਾ ਬਈ।
ਜਾਣਾ ਹੀ ਪੈਣਾ ਹੁਣ।
ਮੈਂ ਨਹੀਂ ਜਾਣਾ ਬਈ। ਉਹ ਜੱਪੂ, ਕੱਪੜੇ ਕੌਣ ਜੋੜੇਗਾ? ਕੱਪੜੇ ਕੌਣ ਜੋੜੇਗਾ? ਕੱਪੜੇ। ਆਇਆ, ਆਇਆ, ਆਨੀ ਆ। ਰੋਜ਼ ਰੋਜ਼ ਕੀ ਲੈਣਾ ਹੁੰਦਾ ਤੂੰ ਇੱਥੋਂ? ਹੈਂ?
ਹੁਣ ਤਾਂ ਪੈ ਹੀ ਗਈ ਜਿਹੜੀ ਗੱਲ ਤੋਂ ਡਰਦੀ ਸੀ।
ਕੀ?
ਹੁਣ ਵਿੱਚ ਹੀ ਜਿਹੜਾ ਕੁਛ ਕਹਿੰਦੀ।
ਨਹੀਂ ਆਵਾਂ ਨਹੀਂ।
ਕਿ ਆਵਾਂ?
ਨਹੀਂ ਆਣਾ।
ਕਿ ਆ ਜਾਣਾ।
ਆ ਜਾ। ਅਸੀਂ ਨਹੀਂ ਆਣਾ ਬਈ।
ਹੈਂ?
ਕੀ ਕਰਨਾ ਇੱਥੇ ਇੱਥੇ ਕਰਕੇ?
ਕਿ ਪੈਰਾਂ ਤੇ ਲੱਗੀ ਹੈ ਮੇਰੇ।
ਨੇਲ ਪੇਂਟ ਕਿੱਥੇ ਲਵਾ ਲਈ ਜੱਪੂ ਨੇ?
ਪੈਰ ਦਿਖਾਈ, ਮੈਂ ਵੀ ਕਿਹਾ ਪੈਰ ਤੇ ਕਾਹਤੋਂ ਦਿਖਾਈ ਜਾਂਦੀ ਹੈ ਇਹ?
ਤੁਹਾਨੂੰ ਦੱਸ ਰਹੀ ਹੋਣੀ ਆ।
ਹਾਂ।
ਆ ਵੇ।
ਸੋਹਣੀ ਲੱਗਦੀ ਆ।
ਕੱਲ ਨਾ ਜਪਨੂਰ ਨੂੰ ਬੁਖਾਰ ਹੋ ਗਿਆ ਸੀ।
ਨਹੀਂ, ਮੇਰੇ ਪੁੱਤ ਨੂੰ ਰਾਤ।
ਮੌਸਮ ਚੇਂਜ ਕਰਕੇ। ਰਾਤ ਬੁਖਾਰ ਹੋਇਆ ਪਿਆ ਸੀ।
ਬੁਖਾਰ ਚੜ੍ਹ ਗਿਆ ਸੀ ਰਾਤ ਮੇਰੇ ਨੂੰ।
ਇਹਨੂੰ ਹੁਣ ਵੀ ਦਵਾਈ ਦੇ ਦਿੰਨੀ ਆ ਨਾ ਟਾਈਮ ਨਾਲ।
ਪਾਪਾ ਦਾ ਲੱਡੂ ਆ ਤੂੰ?
ਹਾਂਜੀ।
ਸੋਹਣਾ ਪੁੱਤ ਪਾਪਾ ਦਾ।
ਨਹੀਂ ਨਹੀਂ।
ਹਾਂਜੀ।
ਵੀ ਜੱਪੂ, ਸ਼ਾਮੀ ਜਾਣਾ ਕਿਤੇ?
ਕਿ ਨਹੀਂ ਜੀ।
ਜਾਣਾ ਹੈ।
ਕਿ ਕਿਤੇ ਨਹੀਂ ਜਾਣਾ।
ਮੇਲੇ ਤੇ ਹੀ ਲੈ ਕੇ ਜਾਣਾ ਹੁਣ ਪਾਪਾ ਨੂੰ ਕੁਛ। ਹਾਂ, ਪਾਪਾ ਦੀ ਉਹ ਏ ਚਮਚੀ। ਹੋਰ।
ਚਮਚੀ ਨਹੀਂ, ਮੇਰਾ ਪੁੱਤ ਹੈ ਇਹਦਾ, ਹਨਾ ਬਈ? ਹਾਂ।
ਚਮਚੀ ਬਣ ਜਾਂਦੀ ਪਾਪਾ ਦੀ ਕਦੀ ਕਦੀ।
ਕਿ ਸੋਹਣਾ ਬੱਪੂ ਜੱਪ।
ਵਾਹ।
ਕਿ ਸੋਹਣਾ ਪੁੱਤ ਆ ਮੈਂ, ਕਿ ਸੋਹਣਾ ਮੈਂ।
ਦਿਖਾਈ, ਦਿਖਾਈ, ਸ਼ਕਲ ਦਿਖਾਈ ਸੋਹਣੇ ਪੁੱਤ ਦੀ।
ਦੇਖ ਇੱਧਰ।
ਲੈ ਲੈ।
ਉਹ ਵੇਖਿਆ।
ਲੈ ਲੈ ਲੈ, ਅੱਛਾ ਜੀ, ਮੈਨੂੰ ਡਰਾਂਦਾ ਸੀ। ਲੈ ਸ਼ੇਰ, ਬਿੱਲੀ, ਆ ਕੀ ਏ? ਆ ਕਿਵੇਂ ਦੀਆਂ ਸ਼ਰਾਰਤਾਂ ਕਰੀ ਸਾਰਿਆਂ ਨੂੰ ਤੁਸੀਂ ਪਿਆਰ ਕਰਦੇ ਹੋ, ਤੁਸੀਂ ਗੱਲ ਕਰਕੇ ਦੱਸੀ।
ਮਾਣੂ ਆ।
ਸਤਿ ਸ੍ਰੀ ਅਕਾਲ ਬੁਲਾਈ ਸੱਚ?
ਸਤਿ ਸ਼੍ਰੀ ਅਕਾਲ ਬੁਲਾਓ ਸਾਰਿਆਂ ਨੂੰ, ਕਹਿ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ। ਕਿ ਤੁਸੀਂ ਠੀਕ ਹੋ ਸਾਰੇ? ਕਿ ਠੀਕ ਹੋ? ਇਹ ਕਿ ਦਾਦੀ ਠੀਕ ਹੈ? ਦਾਦੀਆਂ ਠੀਕ ਨੇ?
ਭੂਆ ਠੀਕ ਨੇ?
ਖੁੱਕ ਹੋ ਜਾਂਦੀ ਹੈ ਇਹਦੇ ਤੇ, ਖੁੱਕ ਸ਼ੁਰੂ ਹੋ ਜਾਂਦੀ ਹੈ।
ਨਾ ਖੁੱਕ ਤਾਂ ਕਰਦਾ।
ਤੇ ਖੁਰਕ ਸ਼ੁਰੂ ਹੋ ਜਾਂਦੀ।
ਸਾਰਿਆਂ ਨੂੰ ਪੁੱਛ ਕੇ, ਰੋਟੀ ਖਾ ਲਈ ਤੁਸੀਂ?
ਰੋਟੀ ਖਾਧੀ ਕਹਿੰਦੀ। ਮੈਂ ਸਿਆਣਾ ਪੁੱਤ ਹੋਈ ਜਾਂਦਾ। ਕੀ ਚੂਚੂ?
ਮੇਰੇ ਤੇ ਨਾ ਕਰਦੀਂ।
ਨਹੀਂ ਨਹੀਂ, ਕਰ ਰਹੀ ਹੈ ਉਹ। ਚੂਚੂ ਤਾਂ ਕਰ ਰਹੀ ਹੈ। ਬਹਾ ਲਓ ਇਹਨੂੰ।
ਇੱਧਰ ਦੀ ਆਓ।
ਪਰਸ ਤੇ ਦੇ ਫਿਰ ਟੰਗਿਆ। ਚੜ੍ਹ ਜੂਗੀ? ਚਲੋ, ਕਿੱਥੇ ਚੱਲਣਾ ਹੈ? ਮੈਂ ਵੀ ਜਾਣਾ ਹੈ, ਮੈਨੂੰ ਵੀ ਲੈ ਜਾਓ, ਮੈਨੂੰ ਵੀ ਲੈ ਜਾਓ। ਮੰਮਾ ਵੀ ਆ ਜੇ। ਚਲੋ ਫਿਰ। ਬਾਈ ਆ, ਆ ਰਿਹਾ ਇੱਧਰ। ਪਾਪਾ ਗੱਡੀ ਮੋੜ ਲੈਣ ਨਾ।
ਬੰਦ ਕਰ ਦੇ।
ਰਿਪੋਰਟ ਲੈਣ ਜਾਂਦੇ, ਰਿਪੋਰਟ। ਭਾਈ, ਬੰਦ ਤੇ ਨਹੀਂ ਹੋ ਗਈ?
ਨਹੀਂ ਨਹੀਂ, ਅੱਧੀ ਰਾਤ ਆ।
ਇਹ ਭਾਬੀ ਬੜੀ ਛੇਤੀ ਦੁਕਾਨ ਬੰਦ ਕਰ ਜਾਂਦੇ ਆ ਨਾ।
ਇਹ ਉਧਰ ਗਏ ਹੋਣੇ ਨਾ ਅੱਜ।
ਇਹ ਹੈਗੀ
ਹੈਂ?
ਹੈਗੀ ਨੀ ਆ, ਖੂਨ ਕੱਢਣ ਗਏ ਤਾਂ।
ਤੇ ਹੁਣ ਰਿਪੋਰਟ ਕਦੋਂ ਮਿਲੇਗੀ ਫਿਰ?
ਆ ਗਿਆ ਮੈਂ ਮੋੜਦਾ ਹੀ ਆ ਮੈਂ ਵੀ ਉਹ ਵੀਡੀਓ ਬਣਾਉਂਦੇ ਜਿਹੜੇ ਉਹ ਇੱਧਰ ਆ।
ਐਡੀਆਂ ਰਿਪੋਰਟਾਂ?
ਹੋਰ।
ਕੀ ਰਿਪੋਰਟ ਚ ਆਇਆ ਹੋਏਗਾ ਤੁਹਾਡੀ? ਹੂੰ।
35,000 ਸੈੱਲ।
ਉੱਥੇ ਹੀ ਅਟਕੇ ਪਏ ਨੇ ਹਨਾ।
ਉਹ ਸਕੈਨਰ ਆ। ਕਮੀਜ਼ ਕਿਹੜੀ ਬਣਾਈ ਇਹ? ਤਿਆਰ ਹੋ ਗਈ ਇਹ?
ਹਾਂ, ਲੈਸ ਰਹਿ ਗਈ ਉਹਦੇ ਤੇ।
ਰਮਨ ਨੇ ਵਿਆਹ ਵਾਸਤੇ ਕਹੀ ਜਾਂਦਾ, ਰਮਨ ਨੇ ਮੇਲੇ ਵਾਸਤੇ।
ਜੇ ਐਵੇਂ ਮੈਂ ਵਿਆਹ ਦੇ ਟਾਈਮ ਆਪਣੇ ਉਹ ਜੇ ਪਤਾ ਹੁੰਦਾ ਨਾ ਮੈਂ ਫਰਾਕਾਂ ਵਾਲੇ ਸੂਟ ਪਾਣੇ, ਤੇ ਮੈਂ ਫਿਰ ਵਿਆਹ ਤੇ ਫਰਾਕਾਂ ਵਾਲੇ ਸੂਟ ਹੀ ਬਣਾਉਣੇ ਸੀ।
ਹੂੰ।
ਅਜੇ ਬਟਨ ਲਾਉਂਗੀ, ਬਟਨ ਲਾਉਂਗੀ, ਉੱਥੇ ਨੀਚੇ ਲੈਸ ਲੱਗਣੀ ਹੈ, ਪਰ ਪਤਾ ਨਹੀਂ ਹੈ ਕੱਪੜਾ ਪਾਊਗਾ ਕਿ ਨਹੀਂ, ਹੈ ਲਾਈਨਿੰਗ ਲਾ ਕੇ ਬਣਾਈ ਹੋਈ ਹੈ।
ਲਾਈਨਿੰਗ ਵਾਲਾ ਤਾਂ ਪੈ ਜਾਊਗਾ ਕਿਉਂਕਿ ਲਾਈਨਿੰਗ ਪਸੀਨਾ ਸੋ।
ਹਾਂ, ਜੇ ਮੌਸਮ ਸਹੀ ਹੋਏਗਾ ਤਾਂ ਹੀ, ਨਹੀਂ ਤੇ ਖਾਂਦਾ।
ਹਾਂ, ਇਹ ਊਂ ਨਹੀਂ, ਨਹੀਂ ਨਹੀਂ, ਖਾਣਾ ਨਹੀਂ ਇਹਨੇ, ਗਰਮੀ ਲੱਗੂਗੀ ਇਹਦੇ 'ਚ।
ਹਾਂ, ਗਰਮੀ ਲੱਗੇਗੀ।
ਗਰਮੀ ਆ ਲਾਈਨਿੰਗ ਨੇ ਬਚਾਅ ਕਰ ਲੈਣਾ ਕੁਛ ਤਾਂ।
ਆਹ ਲਾਈਨਿੰਗ ਕਰਕੇ ਤੇ ਬਚੇਗੀ, ਨਹੀਂ ਤੇ ਉਵੇਂ ਕਿੱਥੇ ਪਾਈ ਜਾਣੀ ਹੈ।
ਹੂੰ, ਹਾਂ, ਹੂੰ।
ਮੈਂ ਨਾ ਇੱਕ ਚੀਜ਼ ਦਾ ਮੈਨੂੰ ਥੋੜਾ ਜਿਹਾ ਹੁੰਦਾ ਹੈ, ਇਹ ਬਾਂਹ ਰੇਬ ਚ ਬਣਾਈ ਦੀ ਹੁੰਦੀ ਹੈ ਉਹਦੇ।
ਰੇਬ ਹੁੰਦੀ ਹੈ ਬਾਂਹ।
ਕਿਹਦੀ?
ਬਾਂਹ ਕੋਈ ਵੀ ਪੂਰੀ ਬਾਂਹ, ਪੌਣੀ ਬਾਂਹ ਰੇਬ ਹੀ ਹੁੰਦੀ ਆ। ਤੂੰ ਸਿੱਧੀਆਂ ਹੀ ਬਣਾਈਆਂ ਹੋਈਆਂ, ਤਾਂਹੀਓ ਤਾਂ ਤੇਰਾ ਮੂਹਰੀ ਖੁੱਲੀ ਰਹਿ ਜਾਂਦੀ ਆ।
ਮੈਂ ਮੰਮਾ ਨੂੰ ਪੁੱਛੂੰਗੀ ਇਹ ਗੱਲ।
ਰੇਬ ਹੁੰਦੀ ਆ।
ਫਿਰ ਰੇਬ ਕਿੰਨੀ ਕੁ ਰੇਬ ਕਰਨੀ ਹੁੰਦੀ? ਥੋੜਾ ਜਿਹਾ ਹੀ, ਹਲਕੀ ਜਿਹੀ ਰੇਬ ਦੇਣੀ, ਕਿਉਂਕਿ ਇਹ ਚੀਜ਼ ਤਾਂ ਮੈਂ ਦੇਖ।
ਤਾਂਹੀਓ ਤਾਂ ਹੁਣ ਮੇਰੀ ਗੱਲ ਸੁਣ, ਕਈਆਂ ਦੇ ਹੁਣ ਮੋਢੇ ਭਾਰੇ ਹੁੰਦੇ ਆ ਬੁੜੀਆਂ ਦੇ, ਤਾਂਹੀਓ ਤਾਂ ਕਈਆਂ ਦੇ ਜੋੜ ਪਾਇਆ ਹੁੰਦਾ ਇੱਥੇ ਥੱਲੇ, ਉਹ ਇਸੇ ਕਰਕੇ ਪਾਇਆ ਹੁੰਦਾ ਗਾ, ਰੇਬ ਕਰਨੀ ਕਰਕੇ ਬਾਂਹ।
ਇੱਕ ਆਹ ਚੀਜ਼ ਭਾਬੀ ਨੂੰ ਪੁੱਛੂੰਗੀ। ਆਹ ਦੇਖ, ਆਹ ਜਿਹੜੀ ਮੇਰੀ ਉਹ ਪਲੋਈ ਪਾਨੀ ਹੈ ਨਾ, ਉਹ ਇੱਥੇ ਹੋਣੀ ਚਾਹੀਦੀ ਹੈ, ਮੈਂ ਨੀਵੀਂ ਪਾ ਦਿੰਦੀ ਹਾਂ, ਮਤਲਬ ਕਿ ਹੋਰ ਉੱਤੇ ਬਣ ਜੂਗੀ ਇੱਥੋਂ ਦੀ, ਮਤਲਬ 1 ਇੰਚ ਦਾ ਫਰਕ।
ਮੈਨੂੰ ਤਾਂ ਪਤਾ ਨਹੀਂ ਪਲੋਈਆਂ ਪਲਾਈਆਂ ਦਾ, ਬੁੜੀਆਂ ਦਾ, ਬੁੜੀਆਂ ਦਾ ਆ।
ਕਮੀਜ਼ ਧੋਣੀ ਪੈਣੀ ਹੈ ਨੇ, ਉਹ ਲਾਤਾ, ਲੈਸ ਲਾਉਣ ਤੋਂ ਬਾਅਦ ਧੋਵਾਂਗੇ।
ਚੱਲ ਜੀ, ਸਾਰੇ ਭੈਣ ਭਰਾਵਾਂ ਨੂੰ ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਤੇ ਕੱਲ੍ਹ ਨਾ ਸਾਡੇ ਤੋਂ ਵਲੋਗ ਬਣਿਆ ਨਹੀਂ ਗਾ, ਇਸ ਕਰਕੇ ਫਿਰ ਅਸੀਂ ਪਾਇਆ ਨਹੀਂ ਗਾ। ਅਤੇ ਰਮਨ ਹੋਣੀ ਹੁਣ ਉੱਧਰ ਗਏ ਵੇ ਆ ਤਾਏ ਕੇ ਘਰੇ, ਅਤੇ ਫਿਰ ਮੈਂ ਘਰੇ ਆ ਗਿਆ ਸੀਗਾ।
ਉਹ ਆ ਜਾਂਦੇ ਆ। ਰਮਨ ਜਪਨੂਰ ਤਾਂ ਹੁਣ ਫਿਰ ਤੁਹਾਨੂੰ ਪਤਾ ਹੀ ਆ, ਕਿੱਟ ਪਾ ਲੈਂਦੀ ਹੈ, ਕਿੱਟ ਪਾ ਕੇ ਫਿਰ ਤੁਰੀ ਫਿਰਦੀ ਆ, ਕਿਤੇ ਉੱਧਰ ਲੰਘ ਗਈ, ਕਿਤੇ ਉੱਧਰ ਲੰਘ ਗਈ। ਅਤੇ ਹੁਣ ਆਪਦੀ ਮੰਮਾ ਨਾਲ ਗਈ ਵੀ ਆ ਤਾਏ ਕੇ ਘਰੇ। ਉਸ ਤੋਂ ਬਾਅਦ ਚਲੋ ਪ੍ਰਸ਼ਾਦਾ ਪਾਣੀ ਛਕ ਕੇ ਅਤੇ ਸੌਣ ਦੀ ਤਿਆਰੀ ਆ। ਮਾੜਾ ਮੋਟਾ ਟੀਵੀ ਟੂਵੀ ਦੇਖ ਲਾਂਗੇ, ਫਿਰ ਸੌਂ ਜਾਂਗੇ ਭਾਈ। ਫਿਰ ਸੁਬਾਹ ਫਿਰ ਉੱਠ ਕੇ ਕੋਈ ਨਾ ਕੋਈ ਕੰਮ ਹੋ ਜਾਂਦਾ। ਅੱਜ ਫਿਰ ਸਾਰਾ ਨਾ, ਕਿਉਂਕਿ 2-3 ਦਿਨ ਹੋ ਗਏ ਮੀਂਹ ਪਈ ਜਾਂਦਾ ਸੀਗਾ, ਅੱਜ ਸੁਬਾਹ ਵੀ ਸੀਗਾ ਮੀਂਹ ਅਤੇ ਦੁਪਹਿਰੇ ਤਾਂ ਧੁੱਪ ਨਿਕਲ ਆਈ ਸੀਗੀ, ਬੱਦਲਵਾਈ ਜੀ ਬਹੁਤ ਸੀਗੀ ਦੁਪਹਿਰ ਪਹਿਲਾਂ ਤਾਂ, ਅਤੇ ਉਸ ਤੋਂ ਬਾਅਦ ਧੁੱਪ ਨਿਕਲ ਆਈ। ਫਿਰ ਅਸੀਂ ਲੱਗ ਲਗਾ ਕੇ ਫਿਰ ਸਾਰਾ ਧੋ ਹੀ ਦਿੱਤਾ। ਰਮਨ ਕਹਿੰਦੀ ਵੀ ਧੋ ਦਿੰਦੇ ਹਾਂ ਆਪਾਂ, ਅਤੇ ਪੈੜਾਂ ਪੂੜਾਂ ਜਿਹੀਆਂ ਬਾਹਲੀਆਂ ਹੋ ਜਾਂਦੀਆਂ, ਤੁਹਾਨੂੰ ਪਤਾ ਚਿੱਟਾ ਫਰਸ਼ ਆ। ਅਤੇ ਫਿਰ ਧੋ ਧਾ ਕੇ ਫਿਰ ਨਹਾ ਨੂਹ ਕੇ ਚਲੋ ਦੁੱਧ ਦੱਧ ਲਿਆ ਕੇ ਅਤੇ ਕੰਮ ਧੰਦਾ ਕੰਮ ਕਰਕੇ ਨਿਬੇੜ ਕੇ ਚਲੋ ਰਮਨ ਉੱਧਰ ਉੱਠ ਗਈ ਆ। ਅਤੇ ਮੈਂ ਬਾਜ਼ਾਰ ਜਾ ਗਿਆ ਸੀਗਾ, ਥੋੜ੍ਹਾ ਜਿਹਾ ਕੰਮ ਗਿਆ ਸੀਗਾ, ਅਤੇ ਬਾਜ਼ਾਰੋਂ ਜਾ ਕੇ ਹੁਣੇ ਆਇਆ ਹਜੇ, ਤਕਰੀਬਨ 8:30 ਹੋਏ ਆ। ਅਤੇ ਬਾਜ਼ਾਰ ਵੀ ਸਾਡਾ ਟਾਈਮ ਨਾਲ ਬੰਦ ਹੋ ਜਾਂਦਾ। ਬਾਜ਼ਾਰ ਸਾਡਾ ਤੁਸੀਂ ਦੇਖਿਆ ਹੀ ਆ, ਬਾਕੀ ਮਾੜਾ ਮੋਟਾ ਤਾਂ ਵੀ ਹੈਗਾ ਗਾ। ਜਿਹੜਾ ਨਾ ਕਈ ਭੈਣਾਂ ਕਹਿੰਦੀਆਂ ਵੀਰੇ ਤੇ ਇੱਕ ਨਾ ਹੋਰ ਮੈਂ ਕਹਿੰਦਾ ਹੁੰਦਾ ਗੱਲ ਬਾਰ ਬਾਰ ਕਹਿਣਾ, ਕਿਉਂਕਿ ਨਾ ਵੀ ਮੇਰਾ ਨਾ ਥੋੜ੍ਹਾ ਜਿਹਾ ਮੈਂ ਗੱਲ ਭੁੱਲ ਜਾਂਦਾ ਹੁਣ, ਅਤੇ ਗੱਲ ਭੁੱਲ ਜਾਂਦਾ। ਇੱਕ ਸੱਚ ਰਿਪੋਰਟ ਫੜ ਕੇ ਲਿਆਂਦੀ ਹੈ, 35,000 ਸੈੱਲ ਹੀ ਆ, ਹਜੇ ਵੀ ਸੈੱਲ ਵੱਧ ਨਹੀਂ ਰਹੇ ਗੇ। ਅਤੇ ਹੁਣ ਵੇਖਦੇ ਹਾਂ, ਇੱਕ ਮਹੀਨੇ ਦੀ ਦਵਾਈ ਰਹਿ ਗਈ ਆ, 3 ਮਹੀਨਿਆਂ ਦਾ ਕੋਰਸ ਜਿਹੜਾ ਉਹ ਹੋ ਜਾਊਗਾ ਪੂਰਾ। ਉਸ ਤੋਂ ਬਾਅਦ ਉਹ 3 ਮਹੀਨੇ ਬੰਦ ਕਰਕੇ ਦਵਾਈ, ਸ਼ਾਇਦ ਤੁਹਾਨੂੰ ਅੱਗੇ ਵੀ ਦੱਸਿਆ ਹੋਵੇ, ਅਤੇ 3 ਮਹੀਨੇ ਬਾਅਦ ਉਹ ਰਿਪੋਰਟ ਕਰਨਗੇ ਕਾਲੇ ਪੀਲੀਏ ਦੀ। ਅਤੇ ਜੇ ਤਾਂ ਉਹ ਕਹਿੰਦੇ ਹੋਇਆ ਤਾਂ ਫਿਰ 3 ਮਹੀਨੇ ਫਿਰ ਖਾਣੀ ਪਊਗੀ, ਅਤੇ ਨਹੀਂ ਲੋੜ ਨਹੀਂ ਗੀ। ਅਤੇ ਉਹ ਫਿਰ ਮੇਰਾ ਐਂ ਆ ਵੀ ਇੱਕ ਮਹੀਨੇ ਦੀ ਦਵਾਈ ਲੈ ਲਈਏ, ਲੈ ਕੇ ਦਵਾਈ ਫਿਰ ਵੇਖਾਂਗੇ। ਅਤੇ ਮੋਗੇ ਡਾਕਟਰ ਦੱਸਿਆ ਆਂਟੀ ਨੇ ਇੱਕ ਨੇ, ਮੋਗੇ ਤੋਂ ਹੀ ਆਂਟੀ, ਅਤੇ ਉਹ ਅੰਕਲ ਕਾਫੀ ਬਿਮਾਰ ਹੋ ਗਏ ਸੀ ਕਾਫੀ ਟਾਈਮ ਪਹਿਲਾਂ, ਅਤੇ ਉਹਨਾਂ ਨੂੰ ਜਾ ਕੇ ਮਿਲਾਂਗੇ। ਆਂਟੀ ਕਹਿੰਦੇ ਅਸੀਂ ਉੱਥੇ ਆ ਜਾਂਗੇ ਅਤੇ ਤੁਹਾਡੇ ਨਾਲ ਕੋਲੇ, ਅਤੇ ਫਿਰ ਉਹਨਾਂ ਨੂੰ ਜਾ ਕੇ ਪੁੱਛਾਂਗੇ ਵੀ ਕਿਵੇਂ ਆ ਲੀਵਰ ਦੀ ਸਥਿਤੀ ਦਾ, ਨਾਲੇ ਪਤਾ ਲੱਗ ਜੂਗਾ, ਕਿਉਂਕਿ ਸ਼ਨੀਵਾਰ ਨੂੰ ਉੱਥੇ ਮਹੀਨੇ ਦੇ ਅਖੀਰਲੇ ਸ਼ਨੀਵਾਰ ਨੂੰ ਕਈ ਭੈਣ ਭਰਾ ਨਾ ਹੁੰਦੇ ਆ ਵੀ ਜਿਹੜੀ ਹੁਣ ਆਪਾਂ 4000 4500 ਰੁਪਈਆ ਲੈ ਜਾਂਦੇ ਆ, ਕੋਈ 5 ਲਈ ਜਾਂਦਾ ਗਾ ਸਕੈਨ ਲੀਵਰ ਦੀ, ਫਾਈਬਰ ਸਕੈਨ ਵੱਜਦੀ ਆ ਉਹ।
ਅਤੇ ਉਹ ਮਹੀਨੇ ਦੇ ਆਖਰੀ ਸ਼ਨੀਵਾਰ ਨੂੰ ਗਰਗ ਹੋਸਪਿਟਲ ਆ ਜੀਰਾ ਰੋਡ ਦੇ ਉੱਤੇ, ਅਤੇ ਉਹਦੇ ਵਿੱਚ ਫ੍ਰੀ ਹੁੰਦੀ ਆ। ਕਈ ਵਾਰ ਕਈ ਭੈਣ ਭਰਾ ਨੂੰ ਹੁੰਦਾ ਸ਼ੱਕ ਕੋਈ, ਹੈ ਨਾ, ਕਈ ਵਾਰ ਰਿਪੋਰਟ ਅਗਲਾ ਕਹਿੰਦਾ ਕਰਾ ਲਈਏ ਆਪਾਂ, ਵੇਖ ਲਈਏ, ਹੈ ਨਾ। ਅਤੇ ਚਲੋ ਜੇ ਵੇਖ ਲਈਏ, ਜਿਵੇਂ ਹੁਣ ਮੈਂ ਡਰਦੇ ਨੇ ਰਿਪੋਰਟ ਕਰਾ ਲਈ ਅਤੇ ਮੈਨੂੰ ਪਤਾ ਲੱਗ ਗਿਆ, ਅਤੇ ਉਹ ਫਿਰ ਕੰਮ ਵਧੇ ਤੋਂ ਫਿਰ ਔਖਾ ਹੋ ਜਾਂਦਾ ਹੁੰਦਾ। ਉਸ ਤੋਂ ਪਹਿਲਾਂ ਪਹਿਲਾਂ ਚਲੋ ਆਪਣਾ ਦੇਖਭਾਲ ਹੋ ਜਾਂਦੀ ਹੈ, ਜੋ ਵੀ ਲੀਵਰ ਦੀ ਹੁੰਦੀ ਹੈ ਜਾਂ ਕੋਈ ਵੀ ਬਿਮਾਰੀ ਹੁੰਦੀ ਹੈ ਨਾ। ਅਤੇ ਮੇਨ ਤਾਂ ਲੀਵਰ ਦੀ ਕੋਈ ਵੱਡੀ ਬਿਮਾਰੀ ਹੁੰਦੀ ਹੈ ਇਹ, ਅਤੇ ਕਿਉਂਕਿ ਲੀਵਰ ਆ ਜਿਹੜਾ ਕਹਿੰਦੇ ਹੁੰਦੇ ਆ ਵੀ ਇਹਦੀ ਪੂਜਾ ਕਰਨੀ ਜ਼ਰੂਰੀ ਆ, ਅਤੇ ਜੇ ਆਪਾਂ ਪੂਜਾ ਸਹੀ ਤਰ੍ਹਾਂ ਕਰਾਂਗੇ ਤਾਂ ਇਹ ਆਪਣੇ ਆਪ ਠੀਕ ਵੀ ਹੋ ਜਾਂਦਾ। ਅਤੇ ਮੇਰਾ ਕਾਫੀ ਜ਼ਿਆਦਾ ਵਿਗੜਿਆ ਹੋਇਆ ਕੰਮ, ਅਤੇ ਹੁਣ ਮੈਂ ਰਮਨ ਨੂੰ ਕਿਹਾ ਸੀਗਾ, ਮੈਂ ਕਿਹਾ ਵੀ ਆਪਾਂ ਨਾ ਵੀ ਰਿਪੋਰਟ ਕਰਾ ਕੇ, ਕਿਉਂਕਿ ਡਾਕਟਰ ਸਾਹਿਬ ਨੇ ਕਹਿ ਦੇਣਾ ਰਿਪੋਰਟ ਵੀ, ਕਿਉਂਕਿ ਇਹ 3 ਮਹੀਨੇ ਪਹਿਲਾਂ ਦੀ ਰਿਪੋਰਟ ਆ ਜਿਹੜੀ ਫਾਈਬਰ ਸਕੈਨ ਆ, ਅਤੇ ਹੁਣ ਉਹ ਰਿਪੋਰਟ ਦੁਬਾਰਾ ਕਰਾਉਣਗੇ। ਅਤੇ ਮੈਂ ਕਿਹਾ ਵੀ ਆਪਾਂ ਰਿਪੋਰਟ ਕਰਾ ਕੇ ਹੀ ਡਾਕਟਰ ਸਾਹਿਬ ਨੂੰ ਮਿਲਾਂਗੇ। ਅਤੇ ਕਈ ਵਾਰ ਕਈ ਭੈਣ ਭਰਾ ਹੁੰਦੇ ਆ ਵੀ ਨਹੀਂ ਪੈਸੇ ਸਾਡੇ ਵਾਲਾ ਕੰਮ ਹੀ ਹੋ ਜਾਂਦਾ ਵੀ 5000 ਐਟ ਏ ਟਾਈਮ ਦੇਣਾ ਵੀ ਔਖਾ ਗਾ, ਹੈ ਨਾ। ਇੱਕ ਹੁੰਦੇ ਤਾਂ ਉਹ ਦੋ ਅੱਖਰ ਹੀ ਆ ਉਹਦੇ ਵਿੱਚ ਲਿਖੇ ਵੇ, ਅਤੇ ਉਹਨਾਂ ਦੇ ਕਾਰਨ ਆਪਾਂ ਨੂੰ ਇੱਕ ਦੋ ਅੱਖਰ ਹੁੰਦੇ ਆ, ਉਹ 5 ਮਿੰਟਾਂ ਦਾ ਹੁੰਦਾ ਇੱਥੇ ਤੂਈ ਜਿਹੀ ਖਬੋ ਕੇ ਜੀ, ਠੀਕ ਹੈ, ਬਸ ਮਿੰਟ ਮੇਰੇ ਖਿਆਲ ਨਾਲ ਵੀ 2-4 ਮਿੰਟਾਂ 'ਚ ਉਹ ਸਕੈਨ ਕਰ ਦਿੰਦੇ ਆ, ਅਤੇ ਇੰਨੇ ਟਾਈਮ ਦਾ ਹੀ 4000 4500 ਰੁਪਈਆ ਕੋਈ ਪੰਜ ਲਈ ਜਾਂਦਾ ਅਤੇ ਲੈ ਜਾਂਦੇ ਆ। ਅਤੇ ਕਈ ਵਾਰ ਕਈ ਭੈਣ ਭਰਾ ਹੁੰਦੇ ਆ ਵੀ ਉਹਨਾਂ ਨੇ ਕਰਾਉਣੀ ਹੋਵੇ, ਗਰਗ ਹੋਸਪਿਟਲ ਮੋਗਾ ਜੀਰਾ ਰੋਡ ਦੇ ਉੱਤੇ, ਅਤੇ ਉਹਦੇ ਵਿੱਚ ਮਹੀਨੇ ਦੇ ਆਖਰੀ ਸ਼ਨੀਵਾਰ ਨੂੰ ਯਾਨੀ ਕਿ ਫਾਈਬਰ ਸਕੈਨ ਆ ਜਿਹੜੀ ਉਹ ਫ੍ਰੀ ਹੁੰਦੀ ਹੈ, ਬਿਲਕੁਲ ਫ੍ਰੀ। ਕਿਉਂਕਿ ਜਿਹੜੀ ਮੈਂ ਪਹਿਲਾਂ ਕਰਾਈ ਸੀ ਉਹ ਮੈਂ ਫਿਰੋਜ਼ਪੁਰੋਂ ਕਰਾਈ ਸੀ, ਉਹ 300 ਰੁਪਈਆ ਪਰਚੀ ਲੱਗੀ ਸੀ ਉਹਦੀ, ਅਤੇ ਵੈਸੇ ਫ੍ਰੀ ਸੀਗੀ। ਉਹ ਵੀ ਕੈਂਪ ਹੀ ਲੱਗਿਆ ਹੋਇਆ ਸੀਗਾ, ਇਹ ਵੀ ਕੈਂਪ ਹੀ ਲੱਗਦਾ ਗਾ। ਅਤੇ ਹੋ ਸਕਦਾ ਵੀ ਡਾਕਟਰ ਉਹੀ ਹੁੰਦਾ ਆਉਂਦਾ ਹੋਵੇ ਇੱਥੇ ਵੀ ਮੋਗੇ ਵੀ। ਅਤੇ ਬਾਕੀ ਸਕੈਨ ਤਾਂ ਸਕੈਨ ਹੀ ਆ, ਡਾਕਟਰ ਨੇ ਤਾਂ ਜਿਹੜੇ ਨੇ ਮਰਜ਼ੀ ਕਰਤੀ ਹੈ ਨਾ। ਅਤੇ ਚਲੋ ਠੀਕ ਆ ਜੀ, ਕੱਲ੍ਹ ਨੂੰ ਨਵੇਂ ਬਲੌਗ ਦੇ ਨਾਲ ਮਿਲਾਂਗੇ, ਕਿਉਂਕਿ ਮੈਨੂੰ ਬਾਹਲੀਆਂ ਗੱਲਾਂ ਔੜਦੀਆਂ ਨਹੀਂ ਆ, ਮੈਂ ਭੁੱਲ ਜਾਂਦਾ ਗਾ। ਅਤੇ ਜੇ ਕੋਈ ਗਲਤੀ ਹੋ ਗਈ ਹੋਵੇ ਤਾਂ, ਜਾਂ ਗਲਤ ਬੋਲਿਆ ਗਿਆ ਹੋਵੇ, ਕਿਸੇ ਦੀ ਸ਼ਾਨ ਦੇ ਖਿਲਾਫ ਬੋਲਿਆ ਗਿਆ ਹੋਵੇ, ਤੇ ਮਾਫ ਕਰਨਾ। ਸਤਿ ਸ਼੍ਰੀ ਅਕਾਲ।